ਇਸ ਘਰ ਵਿੱਚ ਮੇਰੀ ਕੋਈ ਵੀ ਨਹੀਂ ਸੁਣਦਾ। ਇਹਨਾਂ ਨੇ ਵੀ ਮੈਨੂੰ ਕਹਿ ਦਿੱਤਾ ਕਿ ਇੱਥੋਂ ਦਫਾ ਹੋ ਜਾ। ਚੱਲ ਕੋਈ ਨਾ ਰੱਬਾ, ਤੂੰ ਹੀ ਵੇਖੀ ਇਹਨਾਂ ਨੂੰ। ਮੇਰੀ ਤੇ ਇਹਨਾਂ ਕੋਲੋਂ ਬਰਾਬਰੀ ਵੀ ਨਹੀਂ ਹੁੰਦੀ, ਜੋ ਮੇਰੇ ਘਰ ਵਾਲੇ ਨੂੰ ਆਪਣੇ ਪਿੱਛੇ ਲਗਾਈ ਫਿਰਦੀਆਂ ਨੇ। ਕਿੰਨੀਆਂ ਝੂਠੀਆਂ ਨੇ, ਕਹਿੰਦੀਆਂ ਅਸੀਂ ਤੇ ਕੁਛ ਖਾਧਾ ਹੀ ਨਹੀਂ, ਅਸੀਂ ਤੇ ਭੁੱਖੀਆਂ ਹੀ ਬੈਠੀਆਂ ਵਾਂ। ਕੋਈ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕਿ ਤੁਸੀਂ ਭੁੱਖੀਆਂ ਬਹਿ ਸਕਦੀਆਂ ਜੇ? ਚੱਲ ਹੁਣ ਕੀ ਕਹਿਣਾ ਇਹਨਾਂ ਨੂੰ, ਜਦੋਂ ਦੀਪ ਹੀ ਨਹੀਂ ਮੇਰੇ ਤੇ ਯਕੀਨ ਕਰਦੇ। ਯਕੀਨ ਤੇ ਇਹਨਾਂ ਨੇ ਉਹਨਾਂ ਤੇ ਹੀ ਕਰਨਾ ਵਾ। ਚੱਲ ਮੈਂ ਇਹਨਾਂ ਨੂੰ ਪੁੱਛ ਕੇ ਆਵਾਂ ਵੀ ਕੁਛ ਖਾਣਾ ਵਾ ਕਿ ਕੱਲੀ ਚਾਹ ਹੀ ਪੀਣੀ ਆ। ਤੁਹਾਡੇ ਲਈ ਕੁਛ ਬਣਾਵਾਂ ਕਿ ਕੱਲੀ ਚਾਹ ਪੀਓਗੇ? ਬੋਲਦੇ ਨਹੀਂ ਤੁਸੀਂ, ਤੁਹਾਨੂੰ ਪੁੱਛਦੀ ਪਈ ਆ।
ਤੂੰ ਮੇਰੀ ਮਾਂ ਦੀ ਤੇ ਭੈਣ ਦੀ ਕਦਰ ਕਰਨੀ ਤੇ ਸਿੱਖ ਲੈ। ਤੂੰ ਮੈਨੂੰ ਕੀ ਖਵਾਉਂਗੀ? ਮੈਂ ਨਹੀਂ ਤੇਰੇ ਹੱਥੋਂ ਕੁਝ ਵੀ ਖਾਣਾ, ਚਲੀ ਜਾ ਇੱਥੋਂ।
ਪਰ ਮੇਰੀ ਗੱਲ ਤੇ ਸੁਣੋ।
ਇਹ ਨਾ ਹੋਵੇ ਮੈਂ ਆਪਣੇ ਆਪ ਨੂੰ ਕੁਝ ਕਰਨਾ ਤੇ ਮੇਰੀਆਂ ਅੱਖਾਂ ਸਾਹਮਣੇ ਦੂਰ ਹੋ ਜਾ।
ਸੁਣਿਆ ਨੀ ਤੈਨੂੰ ਮੁੰਡੇ ਨੇ ਕੀ ਕਿਹਾ? ਇੱਥੇ ਖਲੋਤੀ ਆ, ਵੇਖੀ ਜਾਣ ਡਈ ਆ, ਜਾ ਚੱਲ ਜਾ ਇੱਥੋਂ।
ਮੰਮੀ, ਜਾਓ ਹਾਂ, ਮੇਰੇ ਵਾਸਤੇ ਨਾਲੇ ਰੋਟੀ ਬਣਾ ਕੇ ਲੈ ਆਓ, ਨਾਲੇ ਆਪਣੇ ਜੋਗੀ ਲੈ ਆਓ ਤੇ ਨਾਲੇ ਮੇਰੇ ਜੋਗੀ ਚਾਹ ਬਣਾ ਕੇ ਲੈ ਆਓ। ਹਾਂ, ਬੜਾ ਥਕੇਵਾਂ ਜਿਹਾ ਹੋਇਆ ਵਾ।
ਉਹ ਤੈਨੂੰ ਪੁੱਛੀ ਤੇ ਜਾਣ ਡਈ ਸੀ ਵੀ ਰੋਟੀ ਲਿਆਵਾਂ ਬਣਾ ਕੇ, ਤੂੰ ਉਦੋਂ ਉਹਨੂੰ ਨਾ ਕਰ ਦਿੱਤੀ ਤੇ ਉਹਦੇ ਨਾਲ ਕਿਹੜੇ ਤੂੰ ਗੀਤ ਗਾਉਣੇ ਸੀ? ਚੁੱਪ ਕਰਕੇ ਫੜ ਕੇ ਖਾ ਲੈਂਦਾ।
ਮੰਮੀ, ਮੈਂ ਤੁਹਾਡੇ ਸਾਹਮਣੇ ਉਹਨੂੰ ਕਿਹਾ ਤਾਂ ਹੈਗਾ ਆ ਵੀ ਮੈਂ ਤੇਰੇ ਹੱਥੋਂ ਰੋਟੀ ਨਹੀਂ ਖਾਣੀ। ਜੇ ਤੁਸੀਂ ਰੋਟੀ ਲਿਆ ਕੇ ਦੇਣੀ ਹੈ ਤਾਂ ਠੀਕ ਆ, ਨਹੀਂ ਲਿਆ ਕੇ ਦੇਣੀ ਤੇ ਕੋਈ ਗੱਲ ਨਹੀਂ।
ਠੀਕ ਆ, ਗੁੱਸਾ ਕਿਉਂ ਕਰੀ ਜਾਨਾ, ਲਿਆ ਦਿੰਨੀ ਆ। ਜਾ ਪੁੱਤ, ਆਪਣੇ ਵੀਰੇ ਨੂੰ ਰੋਟੀ ਬਣਾ ਕੇ ਤੂੰ ਹੀ ਲਿਆ ਦੇ ਹੈਂ। ਤੇ ਮੇਰੇ ਤੇ ਗੋਡੇ ਨੂੰ ਬੜੀ ਦਰਦ ਹੋਣ ਡਈ, ਮੈਂ ਤੇਲ ਦੀ ਮਾਲਿਸ਼ ਕਰਦੀ ਆ।
ਮੰਮੀ, ਤੁਸੀਂ ਗਲੀ 'ਚ ਕੀ ਕਰਦੇ ਸੀ?
ਮੈਂ ਤੇ ਪੁੱਤ ਸੈਰ ਜੀ ਕਰਨ ਗਈ ਹਾਂ।
ਤੁਸੀਂ ਦੁਪਹਿਰੇ ਕਿਹੜੀ ਸੈਰ ਕਰਦੇ? ਸੈਰ ਤੇ ਹੁੰਦੀ ਹੈ ਸਵੇਰੇ ਸ਼ਾਮ, ਦੁਪਹਿਰੇ ਪਤਾ ਨਹੀਂ ਕਿਹੜੀ ਸੈਰ ਕਰੀ ਜਾਂਦੇ ਜੇ ਤੁਸੀਂ।
ਉਹ ਨਹੀਂ ਨਹੀਂ ਵੀਰੇ, ਮੰਮੀ ਦਾ ਮਤਲਬ ਹੈ ਉਹੀ ਗੇੜਾ ਜਿਹਾ ਕੱਢਦੀ ਸੀ।
ਮੰਮੀ, ਤੁਸੀਂ ਆਪੇ ਤੇ ਕਿਹਾ ਸੀ ਮੈਂ ਸਵੇਰ ਦੀ ਰੋਟੀ ਨਹੀਂ ਖਾਧੀ, ਤੇ ਤੁਸੀਂ ਗਲੀ 'ਚ ਕਿਹੜੀ ਸੈਰ ਕਰਦੇ ਸੀ?
ਇਹ ਕੁੜੀ ਤੇ ਮੈਨੂੰ ਮਰਵਾਊਗੀ, ਮੈਨੂੰ ਤੇ ਝੂਠ ਬੋਲਣਾ ਵੀ ਨਹੀਂ ਆਉਣ ਡਿਆ। ਇਹ ਕਿੱਦਾਂ ਚਵੜ ਚਵੜ ਬੋਲੀ ਜਾਂਦੀ ਆ। ਚੱਲ ਉੱਠ ਨੀ ਕੁੜੀਏ, ਚੱਲ ਰੋਟੀ ਬਣਾ ਕੇ ਲਿਆ।
ਓਹੋ, ਆਟੇ ਦਾ ਤੇ ਯਾਦ ਹੀ ਭੁੱਲ ਗਿਆ। ਆਟਾ ਲਿਆਵਾਂ ਪਹਿਲਾਂ ਫਰਿੱਜ ਚੋਂ।
ਆਏ ਹਾਏ, ਹੁਣ ਆਟਾ ਵੀ ਨਹੀਂਗਾ, ਉਹ ਵੀ ਗੁੰਨਣਾ ਪੈਣਾ। ਜਿਹੜਾ ਆਟਾ ਹੈਗਾ ਸੀ, ਮੈਡਮ ਨੇ ਰੋਟੀਆਂ ਪਕਾ ਕੇ ਤੇ ਖਾ ਲੀਆਂ, ਆਟਾ ਵੀ ਨਹੀਂ ਗੁੰਨ ਕੇ ਰੱਖਿਆ। ਆਟਾ ਤੇ ਮੇਰਾ ਗੁੱਝ ਗਿਆ ਵਾ, ਬਣਾਵਾਂ ਹੁਣ ਰੋਟੀ ਵੀ। ਪਰੌਂਠੀਆਂ ਤੇ ਮੇਰੀਆਂ ਬਣ ਗਈਆਂ ਵਾ। ਮੰਮੀ ਮੁੰਡੇ ਦੇ ਸਰਾਣੇ ਬੈਠੀ, ਕਿਤੇ ਫੜਾ ਵੀ ਨਹੀਂ ਸਕਦੀ ਲਾਗੋਂ। ਆਵਾਜ਼ ਦਿੰਨੀ ਮੰਮੀ ਨੂੰ। ਮੰਮੀ, ਮੰਮੀ, ਆ ਰੋਟੀ ਲੈ ਆਇਓ।
ਕੁੜੀ ਪਤਾ ਨਹੀਂ ਕਿਉਂ ਮੈਨੂੰ ਆਵਾਜ਼ਾਂ ਮਾਰੀ ਜਾਣ ਡਈ ਆ। ਆਉਣੀ ਆ ਭੈਣਾ, ਸਿਰ ਖਾ ਲਿਆ ਤੂੰ ਤੇ। ਹਾਂ ਦੱਸ, ਮਸਾਂ ਹੀ ਉੱਠ ਕੇ ਆਈ ਮੈਂ ਮੰਜੇ ਤੋਂ। ਤੈਨੂੰ ਪਤਾ ਮੇਰਾ ਗੋਡਾ ਦਰਦ ਕਰਨ ਡਿਆ ਵਾ, ਤੇ ਤੂੰ ਇੱਕ ਜਣੇ ਨੂੰ ਰੋਟੀ ਵੀ ਨਹੀਂ ਖਵਾ ਸਕਦੀ?
ਆ ਜੋੜੇ ਤੁਹਾਡੇ ਗਾੜੀ ਹੱਥ, ਮੇਰੇ ਕੋ ਨਹੀਂ ਲੰਗਰ ਪਾਣੀ ਬਣਦਾ। 4 ਦਿਨ ਸੌਖੇ ਕੱਟਣ ਆਈ ਸੀ ਇੱਥੇ ਤੇ ਤੁਸੀਂ ਤੇ ਮੈਨੂੰ ਕੰਮ 'ਚ ਹੀ ਲਾਤਾ।
ਸਿਆਪਾ ਵੀ ਤਾਂ ਤੂੰ ਹੀ ਗਲ ਪਾਇਆ। ਚੰਗੀ ਭਲੀ ਮੇਰੀ ਸੰਦੀਪ ਰੋਟੀ ਬਣਾਉਂਦੀ ਸੀ, ਹੁਣ ਉਹਨੇ ਵੀ ਮੁੰਡੇ ਨੂੰ ਸਾਰੀ ਗੱਲ ਦੱਸੀ ਆ ਤੇ ਉਹ ਭੜਕ ਗਿਆ ਵਾ। ਹੁਣ ਰੋਟੀ ਤੈਨੂੰ ਬਣਾਉਣੀ ਪੈਣੀ ਆ।
ਮਾਤਾ, ਹੁਣ ਆਹ ਵਾਲੀਆਂ ਗੱਲਾਂ ਨਾ ਕਰ, ਰੋਟੀ ਫੜ ਤੇ ਲੈ ਜਾ, ਜਾ ਕੇ ਫੜਾ ਦੇ ਉਹਨੂੰ।
ਠੀਕ ਆ, ਫੜਾਉਣੀ ਆ। ਇੱਕ ਤਾਂ ਮੇਰਾ ਗੋਡਾ ਬਹੁਤ ਜ਼ਿਆਦਾ ਪੀੜ ਕਰਨ ਡਿਆ, ਇੱਕ ਇਹਨੇ ਸਤਾ ਦਿੱਤਾ ਵਾ।
ਲਿਆਓ ਮੰਮੀ, ਬੜੀ ਭੁੱਖ ਲੱਗੀ ਆ ਵੀ।
ਓਹੋ, ਸਬਜ਼ੀ ਦਾ ਤਾਂ ਮੈਨੂੰ ਚੇਤਾ ਹੀ ਭੁੱਲ ਗਿਆ, ਸਬਜ਼ੀ ਲੈ ਕੇ ਆਉਣੀ ਮੈਂ। ਆਹ ਲੈ ਪੁੱਤ ਸਬਜ਼ੀ।
ਤੇ ਮੰਮੀ, ਤੁਸੀਂ ਨਹੀਂ ਖਾਣੀ ਰੋਟੀ? ਆਜੋ ਤੁਸੀਂ ਵੀ ਰੋਟੀ ਖਾਓ, ਆਪਾਂ ਸਾਰੇ ਜਾਣੇ ਇਕੱਠੇ ਖਾਣੇ ਆਗੇ।
ਨਹੀਂ ਨਹੀਂ ਪੁੱਤ, ਤੂੰ ਖਾ, ਅਸੀਂ ਬਾਅਦ ਚ ਖਾਵਾਂਗੇ।
ਨਹੀਂ ਨਹੀਂ ਮੰਮੀ, ਤੁਸੀਂ ਵੀ ਖਾਓ ਰੋਟੀ ਕੇ, ਆਪਾਂ ਦੋਨੋਂ ਜਾਣੇ ਇਕੱਠੇ ਖਾਣੇ ਆ। ਭੈਣ ਆਪੇ ਬਾਅਦ ਚ ਰੋਟੀ ਖਾ ਲੂਗੀ, ਕਿਉਂਕਿ ਉਹ ਤੇ ਰੋਟੀ ਬਣਾਉਣ ਡਈ ਆ ਤੇ।
ਮੇਰਾ ਤੇ ਪਹਿਲਾਂ ਹੀ ਸਮੋਸਿਆਂ ਨਾਲ ਢਿੱਡ ਭਰਿਆ ਪਿਆ ਤੇ ਇਹ ਹੁਣ ਕਹਿੰਦਾ ਰੋਟੀ ਖਾ। ਰੋਟੀ ਵੱਲ ਨੂੰ ਵੇਖਣ ਨੂੰ ਤੇ ਮੇਰਾ ਜੀਅ ਨਹੀਂ ਕਰਨ ਡਿਆ। ਪੁੱਤ ਮੈਂ ਬਾਅਦ ਵਿੱਚ ਖਾ ਲਾਂਗੀ, ਮੈਨੂੰ ਤੇ ਹੁਣ ਭੁੱਖ ਨਹੀਂ ਆ, ਹੁਣ ਤੇ ਭੁੱਖ ਜੀ ਮਾਰੀ ਗਈ ਆ।
ਨਹੀਂ ਮੰਮੀ, ਅੱਗੇ ਤੁਸੀਂ ਸਵੇਰ ਦੀ ਰੋਟੀ ਨਹੀਂ ਖਾਧੀ ਵੀ ਤੇ ਇਦਾਂ ਤੁਹਾਡੀ ਸਿਹਤ ਖਰਾਬ ਹੋ ਜਾਣੀ ਆ। ਚੁੱਪ ਕਰਕੇ ਰੋਟੀ ਖਾ ਲਓ ਵੀ ਤੇ ਇਦਾਂ ਤੁਹਾਡੇ ਅੰਦਰ ਨਹੀਂ ਤੇ ਗਰਮੀ ਪੈ ਜਾਣੀ ਆ।
ਚੱਲ ਠੀਕ ਆ ਫਿਰ, ਲਿਆ ਫੜਾ।
ਖਾ ਲਓ ਮੰਮੀ, ਤੁਸੀਂ ਵੀ ਰੋਟੀ ਖਾਓ।
ਲੈ ਮੰਮੀ ਕਿੱਥੋਂ ਰੋਟੀ ਖਾਣ ਲੱਗ ਗਈ ਹੈ, ਇਹਨੇ ਤੇ ਸਮੋਸੇ ਖਾਦੇ ਸੀ, ਹੁਣ ਰੋਟੀਆਂ ਖਾਣ ਲੱਗ ਗਈ ਹੈ। ਰੋਟੀ ਰੱਖਦਾ ਵੀਰੇ?
ਰੱਖਦੇ ਰੱਖਦੇ ਭੈਣ।
ਹਾਏ, ਮੰਮੀ ਪਤਾ ਨਹੀਂ ਕਿਵੇਂ ਰੋਟੀ ਖਾਣ ਲੱਗ ਗਈ ਹੈ। ਮੇਰਾ ਤੇ ਸਮੋਸੇ ਖਾ ਕੇ ਅੱਗੇ ਢਿੱਡ ਭਰਿਆ ਪਿਆ, ਮੇਰੇ ਕੋਲ ਤੇ ਖਾਣ ਦੀ ਵਾਹ ਨਹੀਂ ਹੈਗੀ ਹੁਣ ਕੁਛ, ਤੇ ਮੇਰੇ ਢਿੱਡ ਪੀੜ ਹੋਣ ਲੱਗ ਪਈ ਆ। ਲੱਗਦਾ ਦੀਪ ਵੀਰੇ ਨੇ ਹੀ ਮੰਮੀ ਨੂੰ ਕਿਹਾ ਹੋਣਾ ਵਾ ਕਿ ਮੰਮੀ ਰੋਟੀ ਖਾ ਲਾ।
ਫੜੋ ਮੰਮੀ, ਇੱਕ ਹੋਰ ਰੋਟੀ ਖਾਓ ਤੁਸੀਂ।
ਬਸ ਪੁੱਤ, ਮੇਰੇ ਕੋਲ ਇੰਨੀ ਰੋਟੀ ਖਾਧੀ ਜਾਣੀ, ਹੋਰ ਮੈਨੂੰ ਹੈ ਨਹੀਂ ਭੁੱਖ ਹੁਣ।
ਠੀਕ ਆ ਮੰਮੀ, ਫਿਰ ਭੈਣ ਨੂੰ ਵੀ ਬੁਲਾ ਲਓ ਤੁਸੀਂ, ਮੈਂ ਤਾਂ ਇਹੋ ਹੀ ਰੋਟੀ ਖਾਣੀ ਆ। ਉਹਨੂੰ ਵੀ ਕਹੋ ਵੀ ਆਣ ਕੇ ਰੋਟੀ ਖਾ ਲੇ।
ਪਹਿਲਾਂ ਇਹਨੇ ਮੈਨੂੰ ਔਖੀ ਕੀਤਾ, ਹੁਣ ਇਹ ਕੁੜੀ ਨੂੰ ਵੀ ਔਖੀ ਕਰੂਗਾ। ਇਹੋ ਜਿਹਾ ਬਹਾਨਾ ਲਾਉਣੀ ਆ ਵੀ ਇਹ ਕੁੜੀ ਨੂੰ ਰੋਟੀ ਖਾਣ ਵੱਲੋਂ ਨਾ ਹੀ ਕਵੇ ਤੇ ਮੈਂ ਹੀ ਬੁਲਾ ਕੇ ਲੈ ਆਉਣੀ ਆ।
ਮੈਂ ਆਵਾਜ਼ ਮਾਰਦਾ ਮੰਮੀ ਭੈਣ ਨੂੰ। ਭੈਣ, ਆ ਭਾਂਡੇ ਲੈ ਜਾ ਵੀ ਤੇ ਨਾਲੇ ਆਪਣੀ ਰੋਟੀ ਲਈ ਆ।
ਇਹਨਾਂ ਨੂੰ ਕੀ ਪਤਾ ਹੋਵੇ ਕਿ ਅੱਜ ਇਹਨਾਂ ਨੇ ਸਮੋਸੇ ਖਾਦੇ ਆ। ਰੋਟੀ ਖਾ ਲਓ, ਰੋਟੀ ਖਾ ਲਓ ਲਾਇਆ ਵਾ, ਜਿਵੇਂ ਇਹ ਬੜੀਆਂ ਭੁੱਖੀਆਂ ਬੈਠੀਆਂ ਹੁੰਦੀਆਂ। ਇਹ ਵੀ ਝੱਟ ਹੀ ਮਗਰ ਲੱਗ ਜਾਂਦੇ ਆ ਵੀ ਇਹਨਾਂ ਨੇ ਖਣੀ ਰੋਟੀ ਖਾਧੀ ਨਹੀਂ ਆ। ਮੈਨੂੰ ਕੀ, ਜੋ ਮਰਜ਼ੀ ਕਰੀ ਜਾਣ।
ਆ ਲੈ ਵੀਰੇ ਰੋਟੀ।
ਉਹ ਨਹੀਂ ਨਹੀਂ, ਮੈਂ ਤੇ ਰੋਟੀ ਹੁਣ ਬਸ।
ਤੁਸੀਂ ਤੇ ਆਵਾਜ਼ ਦਿੱਤੀ ਸੀ ਕਿ ਰੋਟੀ ਲੈ ਕੇ ਆ।
ਨਹੀਂ ਨਹੀਂ ਭੈਣੇ, ਮੈਂ ਤਾਂ ਇਹ ਕਹਿੰਦਾ ਸੀ ਵੀ ਤੂੰ ਵੀ ਆਪਣੀ ਰੋਟੀ ਪਾ ਕੇ ਤੇ ਖਾ ਲਾ ਵੀ, ਮੰਮੀ ਨੇ ਤੇ ਖਾ ਲਈ ਹੈ ਮੇਰੇ ਨਾਲ ਬਹਿ ਕੇ। ਚੱਲ ਆ, ਤੂੰ ਵੀ ਇੱਥੇ ਬਹਿ ਕੇ ਰੋਟੀ ਖਾ।
ਨਹੀਂ, ਮੈਨੂੰ ਤੇ ਹੁਣ ਭੁੱਖ ਨਹੀਂ ਹੈਗੀ, ਮੈਂ ਥੋੜੇ ਟਾਈਮ ਤੱਕ ਰੁੱਕ ਕੇ ਖਾ ਲਾਂਗੀ।
ਤੂੰ ਵੀ ਹੁਣ ਮੰਮੀ ਵਾਂਗੂ ਜਿੱਦ ਕਰੀ ਜਾਂਦੀ ਆ ਵੀ ਇੱਥੇ ਬਹਿ ਤੇ ਰੋਟੀ ਖਾ। ਜੇ ਤੂੰ ਰੋਟੀ ਨਹੀਂ ਖਾਊਂਗੀ ਤੇ ਮੈਨੂੰ ਕਿੱਦਾਂ ਦਾ ਲੱਗੂਗਾ ਵੀ ਮੇਰੀ ਭੈਣ ਨੇ ਰੋਟੀ ਨਹੀਂ ਖਾਧੀ।
ਤੇਰਾ ਭਰਾ ਕਿੰਨੇ ਪਿਆਰ ਨਾਲ ਕਹਿਣ ਡਿਆ, ਜਾ ਜਾ ਕੇ ਰੋਟੀ ਪਾ ਕੇ ਲੈ ਆ।
ਮੰਮੀ ਨੂੰ ਤੇ ਐਵੇਂ ਜਿਵੇਂ ਭੁਲੇਖਾ ਹੁੰਦਾ ਵਾ, ਮੰਮੀ ਦੇ ਸਾਹਮਣੇ ਤੇ ਮੈਂ ਸਮੋਸੇ ਖਾਦੇ ਆ। ਕੀ ਕਰਾਂ ਹੁਣ, ਖਾਣੀ ਪੈਣੀ ਦੀਪ ਵੀਰੇ ਦੇ ਸਾਹਮਣੇ। ਇੱਕ ਰੋਟੀ ਖਾ ਹੀ ਲੈਣੀ ਆ ਔਖਾ ਸੌਖਾ ਹੁਣ।
ਚੱਲ ਭੈਣ, ਤੇ ਇੱਥੇ ਬਹਿ ਕੇ ਰੋਟੀ ਖਾ ਤੇ ਮੈਂ ਭਾਂਡੇ ਛੱਡ ਕੇ ਆਉਣਾ ਆ।
ਮੰਮੀ, ਅੱਜ ਤੇ ਸਾਰਾ ਕੁਝ ਗੜਬੜ ਹੀ ਹੋ ਗਿਆ। ਮੇਰੇ ਕੋਲੋਂ ਨਹੀਂ ਆ ਰੋਟੀ ਖਾਧੀ ਜਾਂਦੀ। ਤੁਹਾਨੂੰ ਪਤਾ ਮੈਂ ਅੱਗੇ ਸਮੋਸੇ ਖਾਦੇ, ਮੇਰਾ ਢਿੱਡ ਭਰਿਆ ਪਿਆ ਸਮੋਸਿਆਂ ਨਾਲ ਹੀ। ਹੁਣ ਕੀ ਕਰਾਂ? ਖਾਵਾਂ ਤੇ ਤਾਂ ਵੀ ਮਰਦੀ ਆ, ਨਾ ਖਾਵਾਂ ਤੇ ਤਾਂ ਵੀ ਮਰਦੀ ਆ।
ਸਾਰੇ ਤੇਰੇ ਪਵਾੜੇ ਆ, ਨਾ ਤੂੰ ਪਕੌੜਿਆਂ ਸਮੋਸਿਆਂ ਵਾਲਾ ਕਹਿੰਦੀ ਤੇ ਨਾ ਸਾਨੂੰ ਮੁੰਡੇ ਨੂੰ ਝੂਠ ਬੋਲਣਾ ਪੈਂਦਾ ਵੀ ਅਸੀਂ ਭੁੱਖੇ ਆ।
ਮੰਮੀ, ਤੁਸੀਂ ਹਰ ਵਾਰ ਮੇਰੇ ਪਿੱਛੇ ਪੈ ਜਾਂਦੇ ਹੋ। ਤੁਸੀਂ ਵੀ ਤੇ ਮੇਰੇ ਨਾਲ ਹੀ, ਮੈਂ ਕਿਹੜਾ ਕੱਲੀ ਨੇ ਖਾਦੇ ਆ। ਹੁਣ ਤੁਸੀਂ ਮੇਰੇ ਕੱਲੀ ਤੇ ਇਲਜ਼ਾਮ ਲਾਈ ਜਾਂਦੇ ਜੇ। ਹੁਣ ਮੈਨੂੰ ਭੁੱਖ ਨਹੀਂ ਹੈਗੀ ਮਾਸਾ ਵੀ। ਇੱਕ ਤੇ ਗਰਮੀ 'ਚ ਰੋਟੀ ਪਕਾਈ ਆ, ਹੁਣ ਖਾਣੀ ਪੈਣੀ ਆ ਮੈਨੂੰ ਇਹ।
ਕੁੜੀਏ, ਮੈਂ ਵੀ ਮਸਾਂ ਹੀ ਖਾਧੀ ਆ। ਮੁੰਡੇ ਨੇ ਤਾਂ ਮੈਨੂੰ ਦੋ ਰੋਟੀਆਂ ਖਵਾਲ ਦੇਣੀਆਂ ਸੀ, ਪਰ ਮੈਂ ਇੱਕ ਹੀ ਰੋਟੀ ਖਾਧੀ। ਤੂੰ ਫਿਕਰ ਨਾ ਕਰ, ਮੈਂ ਕੋਈ ਜੁਗਾੜ ਲਾਉਣੀ ਆ। ਦੀਪੂ ਨੂੰ ਮੈਂ ਨਾ ਡਾਕਟਰ ਕੋਲ ਭੇਜਦੀ ਆ ਗੋਡੇ ਦੀ ਦਵਾਈ ਲੈਣ ਵਾਸਤੇ। ਤੂੰ ਚੁੱਪ ਕਰਕੇ ਰਸੋਈ 'ਚ ਰੱਖ ਆਵੀਂ, ਉਹਨੂੰ ਕੀ ਪਤਾ ਲੱਗਣ ਡਿਆ ਵਾ।
ਹਾਂ ਮੰਮੀ, ਇਹ ਆਈਡੀਆ ਵਧੀਆ ਵਾ। ਤੁਸੀਂ ਛੇਤੀ ਵੀਰੇ ਨੂੰ ਭੇਜੋ ਫਿਰ।
ਦੀਪ ਪੁੱਤ, ਮੇਰੀ ਗੱਲ ਸੁਣ।
ਹਾਂਜੀ ਮੰਮੀ, ਹਾਂਜੀ ਮੰਮੀ, ਆਵਾਜ਼ਾਂ ਮਾਰਨ ਡਏ ਤੁਸੀਂ?
ਮੇਰੇ ਗੋਡਿਆਂ ਨੂੰ ਬੜੀ ਪੀੜ ਹੋਣ ਡਈ, ਜਾਂ ਡਾਕਟਰ ਕੋਲ ਕੋਈ ਗੋਲੀ ਲਿਆ ਦੇ।
ਚਲੋ ਠੀਕ ਹੈ, ਮੈਂ ਹੁਣੇ ਜਾਣਾ ਹੈ।
ਠੀਕ ਆ।
ਚਲੋ ਠੀਕ ਹੈ ਮੰਮੀ, ਮੈਂ ਰੋਟੀ ਰੱਖ ਕੇ ਆਉਣੀ ਰਸੋਈ 'ਚ।
ਵੇਖ ਇਹ ਕਿੱਦਾਂ ਭੱਜੀ ਜਾਂਦੀ ਆ, ਪਤਾ ਨਹੀਂ ਇਹਨੂੰ ਕਾਹਦੀ ਕਾਹਲੀ ਆ। ਵੇਖਾਂ ਭਲਾ।
ਮੂਵੀ ਤੇ ਉੱਦਾਂ ਕਾਫੀ ਵੱਡੀ ਸੀਗੀ, ਹੋਰ ਸ਼ੂਟ ਕਰਨੀ ਸੀ। ਫਿਰ ਕਹਿੰਦੇ ਆ ਵੀ ਇੱਥੇ ਬਲੈਕ ਆਊਟ ਹੋ ਜਾਣਾ ਵਾ, ਤੇ ਮੈਂ ਕਿਹਾ ਰਾਤ ਦੇ 8 ਵੱਜ ਜਾਣੇ ਮੂਵੀ ਸ਼ੂਟ ਕਰਦੇ ਕਰਦੇ, ਤੇ ਹੁਣ ਰੁਕ ਗਏ ਆ ਵੀ ਜਿੰਨੀ ਬਣੀ ਸੋ ਬਣੀ, ਬਾਕੀ ਕੱਲ੍ਹ ਦੇਖ ਲਾਂਗੇ।
9 ਵਜੇ ਹੋਣੀ ਬੱਤੀ ਬੰਦ ਹਨਾ?
ਆ ਤੇ 9 ਵਜੇ ਬੱਤੀ ਬੰਦ ਹੋ ਜਾਣੀ, ਡੀਸੀ ਦਾ ਆਰਡਰ ਆਇਆ ਸਵੇਰੇ 5 ਵਜੇ ਤੱਕ ਬੱਤੀ ਬੰਦ ਰਹਿਣੀ ਹੈ, ਬਾਕੀ ਪਤਾ ਕੋਈ ਨਹੀਂ ਹੈ।
ਅੱਜ ਫੇਰ ਮੈਂ ਮੋਟਰ ਛੱਡੂੰਗੀ ਫਿਰ ਮੈਂ ਰਾਤ।
ਤੇ ਹੈਂ
ਅੱਜ ਫੇਰ ਰਾਤ ਵਾਂਗੂ ਮੋਟਰ ਘੜੀ ਮੁੜੀ ਛੱਡੀ ਜਾਊਂ।
ਮਾਈਕ ਮੇਰੇ ਕੋਲ ਆ, ਮੰਮੀ ਪਤਾ ਨਹੀਂ ਕੀ ਬੋਲਣ ਡੇ ਆ। ਆਹ ਲਓ ਮਾਈਕ, ਕੀ ਬੋਲਣ ਡੇ ਹੁਣ ਬੋਲੋ।
ਅੱਜ ਮੈਂ ਘੜੀ ਮੁੜੀ ਫੇਰ ਮੈਂ ਮੋਟਰ ਛੱਡੀ ਜਾਊਂਗੀ ਵੀ ਕਿੰਨਾ ਦਾ ਜਿਹੜਾ ਵੀ ਥੋੜਾ ਕੁ ਪਾਣੀ ਵਰਤਦਾ ਸੀ, ਰਾਤੀ ਮੈਂ ਛੱਡੀ ਜਾਨੀ ਮੋਟਰ, ਪਾਣੀ ਨਾ ਖਤਮ ਹੋ ਜਾਏ।
ਮੇਰੀ ਓਏ ਆਹ ਮਾਈਕ ਦੇ ਮੰਮੀ। ਮੈਂ ਕਾਸ਼ ਪਤਾ ਕੀ ਕਹਾਂ, ਮੈਂ ਕਿਹਾ ਓਏ ਕੋਈ ਹੋਰ ਭਾਵੇਂ ਨੁਕਸਾਨ ਹੋਏ ਨਾ ਹੋਵੇ, ਮਾਤਾ ਮੇਰੇ ਨੇ ਮੋਟਰ ਸਾੜ ਕੇ ਬਹਿ ਜਾਣੀ।